ਇਹ ਜੀ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਭਸੌੜ ਦੇ ਏਰੀਏ ਦੇ ਵਿੱਚ ਇੱਕ ਬੰਦ ਪੋਲਟਰੀ ਫਾਰਮ ਦੇ ਵਿੱਚ ਕੋਈ ਬੰਦਾ ਜਿਹੜਾ ਹੈਗਾ ਇਲੀਗਲ ਪਟਾਕਿਆਂ ਦੀ ਮੈਨੂਫੈਕਚਰਿੰਗ ਕਰ ਰਿਹਾ। ਇਨਫੋਰਮੇਸ਼ਨ ਮਿਲਣ ਤੇ ਤੁਰੰਤ ਇੰਚਾਰਜ ਰਣੀਕੇ ਨੇ ਲੋਕੇਸ਼ਨ ਤੇ ਰੇਡ ਕੀਤੀ ਆਪਣੀ ਪੁਲਿਸ ਪਾਰਟੀ ਦੇ ਨਾਲ ਤੇ ਉੱਥੋਂ ਭਾਰੀ ਮਾਤਰਾ ਦੇ ਵਿੱਚ ਗੰਧਕ ਤੇ ਪੋਟਾਸ਼ ਬਰਾਮਦ ਹੋਇਆ ਤੇ ਪਟਾਕੇ ਜਿਹੜੇ ਹੈਗੇ ਨੇ ਡੱਬਿਆਂ 'ਚ ਪੈਕ ਹੋਏ ਹੋਏ ਉਹ ਬਰਾਮਦ ਹੋਏ ਤੇ ਮੌਕੇ ਤੇ ਹੀ ਫਿਆਜ਼ ਖਾਨ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ।
ਹੋਰ ਕਿੰਨੇ ਕੁ ਬੰਦੇ ਇਹਦੇ ਵਿੱਚ ਇਨਵੋਲਵ ਨੇ ਜੀ ਪਤਾ?
ਇਹਦੇ 'ਚ ਹੀ FIR 226 number 19925 ਜਿਹੜੀ ਹੈਗੀ ਹੈ ਸਦਰ ਥਾਣੇ ਅੰਡਰ ਸੈਕਸ਼ਨ 287 288 BNS ਦਰਜ ਹੋਇਆ ਹੈ ਬਾਈ ਨੇਮ ਫਿਆਜ਼ ਖਾਨ, ਜਿਹੜਾ ਕਿ ਹਾਜੀਪੁਰ ਬਿਹਾਰ ਦਾ ਰਹਿਣ ਵਾਲਾ ਪੱਕੇ ਤੌਰ ਤੇ। ਤੇ ਇਹ ਤੋਂ ਹੋਰ ਡਿਟੇਲ ਦੇ ਵਿੱਚ ਪੁੱਛਗਿੱਛ ਕਰਕੇ ਜਿੱਥੋਂ ਵੀ ਇਹ ਪਟਾਕੇ ਪਿੱਛੋਂ ਲੈ ਕੇ ਆਉਂਦਾ ਸੀਗਾ ਜਾਂ ਪੋਟਾਸ਼ ਜਿੱਥੋਂ ਵੀ ਲੈ ਕੇ ਆਉਂਦਾ ਸੀ, ਉਹ ਪੜਤਾਲ ਕਰਕੇ ਇਨਵੈਸਟੀਗੇਟ ਕਰਕੇ ਜਿਹਦਾ ਵੀ ਨਾਮ ਵਿੱਚ ਆਊਗਾ ਉਹਨੂੰ ਅਸੀਂ ਵਾਚ ਕੇ ਜਿਹੜਾ ਹੈਗਾ ਵਿੱਚ ਨਾਮਜ਼ਦ ਕਰਾਂਗੇ।
ਕਿੰਨਾ ਕੁ ਸਮਾਨ ਬਰਾਮਦ ਹੋਇਆ ਜੀ?
ਇਹਦੇ ਕੋਲੋਂ ਜੀ 40 ਕਿਲੋ ਗੰਧਕ ਸੀਗਾ ਤੇ 15 ਕਿਲੋ ਪੋਟਾਸ਼ ਸੀ, ਬਾਕੀ ਡੱਬਿਆਂ 'ਚ ਬੰਦ ਕਾਫੀ ਮਾਤਰਾ ਦੇ ਵਿੱਚ ਜਿਹੜੇ ਹੈਗੇ ਮੈਨੂਫੈਕਚਰਡ ਜਿਹੜੇ ਪਟਾਕੇ ਸੀਗੇ ਜੀ।
ਕਿੰਨੇ ਕੁ ਚਿਰ ਤੋਂ ਕੰਮ ਕਰਦਾ ਆ ਰਿਹਾ ਜੀ, ਪਤਾ ਕੁਛ?
ਇਹ ਹਲੇ ਇਹਦੀ ਪੁੱਛਗਿੱਛ ਕਰ ਰਹੇ ਆ ਜੀ, ਹੋਰ ਜਿਵੇਂ ਜਿਵੇਂ ਡਿਟੇਲ ਕੋਈ ਸਾਹਮਣੇ ਆਊਗੀ ਤੁਹਾਨੂੰ ਦੱਸਾਂਗੇ।